ਵਿਖੇ ਨਵਰਾਤਰਿਆਂ ਦੇ ਦਿਹਾੜੇ ਨੂੰ ਸਮਰਪਿਤ ਮਾਤਾ ਦੇ ਦਰਬਾਰ ਲੱਗੀਆਂ ਰੌਣਕਾਂ, ਸੰਗਤਾਂ ਦਰਸ਼ਨ ਕਰਦੀਆਂ ਹੋਈਆਂ। ਪੱਤਰਕਾਰ ਰਮੇਸ਼ ਲਾਲ, ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ। ਨਵੀਆਂ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਪਣਾ ਭਾਈ, ਕੀ ਨਾਮ?
ਜੀ, ਮੇਰਾ ਨਾਮ ਦਰਬਾਰ ਸਿੰਘ ਹੈ।
ਮਾੜਾ ਮਾੜਾ ਮਗਰ ਜੀ।
ਆਪਾਂ ਜੀ, ਆਪਾਂ ਗੱਲਬਾਤ ਕਰ ਰਹੇ ਹਾਂ ਪੰਜੋਰੀ ਧਾਮ ਦੇ ਸੇਵਾਦਾਰ ਜੀ ਨਾਲ।
ਹਾਂਜੀ।
ਤੇ ਪੰਜੋਰੀ ਧਾਮ ਜੋ ਮੇਲਾ ਚੱਲਦਾ ਪਿਆ ਵਾ ਜੋਤਾਂ ਦਾ, ਜੋ ਨਰਾਤੇ, ਚੇਤ ਦੇ ਨਰਾਤੇ ਵੀ ਲੱਗਦਾ ਹੈ।
ਹਾਂਜੀ।
ਹਰ ਸਾਲ ਲੱਗਦਾ।
ਹਾਂਜੀ।
ਉਹਦੇ ਬਾਰੇ ਆਪਾਂ ਆਪਣੇ ਵਿਚਾਰ ਇਹਨਾਂ ਨਾਲ ਸਾਂਝੇ ਕਰਨ ਲੱਗੇ ਹਾਂ ਬਾਬਾ ਜੀ ਨਾਲ। ਔਰ DS news Punjab channel ਵੱਲੋਂ ਦੇਸ਼ਾਂ ਵਿਦੇਸ਼ਾਂ ਵਾਸੀ
ਮੈਂ ਤੈਨੂੰ ਲੱਭਣ ਡਈ ਆ।
ਸੇਵਾ ਕਰਦੇ ਨੇ ਮਹਾਮਾਈ ਦੀਆਂ ਔਰ ਇਸ ਬਾਰੇ ਸਾਡੇ ਬਾਬਾ ਜੀ ਦੱਸਣਗੇ।
ਵੀਰ ਜੀ, ਹਰ 6 ਮਹੀਨੇ, ਹਰ ਮੰਗਲਵਾਰ ਲਾ ਲਓ, ਜਿੱਦਾਂ ਇਦਾਂ ਹੀ ਸੰਗਤਾਂ ਆਣ ਕੇ ਜੋ ਆਪਣਾ ਸਹਿਯੋਗ ਦਿੰਦੀਆਂ ਨੇ ਤੇ ਸੰਗਤਾਂ ਜੂਠੇ ਬਰਤਨਾਂ ਦੀ ਸੇਵਾ ਕਰਦੀਆਂ, ਪ੍ਰਸ਼ਾਦਿਆਂ ਦੀਆਂ ਸੇਵਾ ਕਰਦੀਆਂ ਨੇ ਤੇ ਮਹਾਰਾਣੀ ਕੋਲ ਆਪਣੀਆਂ ਆਪਣੀਆਂ ਮੰਗਾਂ ਆਪਣੇ ਦਿਲ 'ਚ ਮੰਗਦੀਆਂ ਤੇ ਪੂਰੀਆਂ ਹੁੰਦੀਆਂ ਨੇ ਤੇ ਦੇਵੀ ਮਾਤਾ ਆਸਾਂ ਮੁਰਾਦਾਂ ਪੂਰੀਆਂ ਕਰਦੀ ਹੈ। ਇੱਧਰ ਲੰਗਰ ਹਾਲ ਹੈ, ਸੰਗਤਾਂ ਲੰਗਰ ਛਕ ਰਹੀਆਂ ਨੇ। ਸੰਗਤਾਂ ਦੇ ਸਹਿਯੋਗ ਨਾਲ ਲੰਗਰ ਭੰਡਾਰੇ ਚੱਲਣ ਡਏ ਨੇ। ਓਏ, ਦਾਲ ਫੜ,
ਦਾਲ ਫੜ।
ਆਹ ਚਾਲੂ ਭਾਜੀ।
ਚੱਲ।
ਇਹ ਜੀ ਸਾਡੇ ਭਗਤ ਨੇ, ਅੱਠੀਂ ਦਿਨੀ ਮਾਤਾ ਦੇ ਆਣ ਕੇ ਹਾਜ਼ਰੀਆਂ ਭਰਦੇ ਨੇ ਤੇ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ ਤੇ ਸਾਰੀ ਸੰਗਤ ਅਰਦਾਸਾਂ ਕਰਾਉਂਦੀ ਆ। ਜੋ ਵੀ ਕੋਈ ਆਉਂਦਾ ਰਾਜੀ ਖੁਸ਼ੀ ਜਾਂਦਾ। ਬੋਲੋ ਭਗਤੋ ਜੈ ਮਾਤਾ।
ਇਹ ਮਹਾਮਾਈ ਦਾ ਸੱਚੇ ਦਰਬਾਰ ਕੀ ਇਹ ਮਹਾਮਾਈ ਦਾ ਸੱਚਾ ਤੇ ਸੁੱਚਾ ਦਰਬਾਰ ਆ ਬਈ ਮਾਂ ਪੰਡੋਰੀ ਵਾਲੀ ਦਾ। ਇਹ ਮਹਾਮਾਈ ਦੇ ਦਰਬਾਰ ਦੇ ਵਿੱਚ ਵੀ ਹਰ ਮੰਗਲਵਾਰ ਇਹ ਦਰਬਾਰ ਦੇ ਉੱਤੇ ਆ ਕੇ ਅਸੀਂ ਭੇਟਾ ਬੋਲਦੇ ਆ। ਦੂਰ ਦੂਰ ਤੋਂ ਸੰਗਤਾਂ ਆ ਕੇ ਇੱਥੇ ਸੀਸ ਝੁਕਾਉਂਦੀਆਂ, ਅਰਦਾਸਾਂ ਬੇਨਤੀਆਂ ਤੇ ਹਰ ਇੱਕ ਦੀਆਂ ਪੂਰੀਆਂ ਹੁੰਦੀਆਂ। ਇਹ ਮਾਂ ਪੰਡੋਰੀ ਵਾਲੀ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜੋ ਵੀ ਇਸ ਦਰਬਾਰ ਦੇ ਉੱਤੇ ਸੱਚੇ ਮਨੋਂ ਆਉਂਦੇ ਹੈ, ਇੱਥੇ ਮਾਵਾਂ ਨੂੰ ਪੁੱਤ ਮਿਲਦੇ ਆ, ਭੈਣਾਂ ਨੂੰ ਵੀਰ ਮਿਲਦੇ ਆ। ਜੋ ਵੀ ਸੱਚੇ ਮਨੋਂ ਇਸ ਦਰ ਦੇ ਉੱਤੇ ਆ ਕੇ ਸੀਸ ਝੁਕਾਉਂਦਾ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਮਹਾਮਾਈ ਦਾ ਸੱਚਾ ਤੇ ਸੁੱਚਾ ਦਰਬਾਰ ਆ। ਇਹ ਦਰਬਾਰ ਤੋਂ ਕਦੀ ਕੋਈ ਖਾਲੀ ਨਹੀਂ ਗਿਆ। ਜੋ ਵੀ ਸੱਚੇ ਮਨੋਂ ਆ ਕੇ ਨਿਹਚਾ ਦੇ ਨਾਲ ਇਹ ਦਰਬਾਰ ਦੇ ਉੱਤੇ ਸੀਸ ਝੁਕਾਉਂਦਾ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਕਿਉਂ ਮਹਾਮਾਈ ਦੇ ਦਰਬਾਰ ਦੇ ਵਿੱਚ ਆ ਕੇ ਇੱਕ ਭੈਣ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਮਹਾਮਾਈ, ਸਰੀਰ ਤੇ ਬੜੇ ਦੁੱਖ ਲੱਗੇ ਹੋਏ ਆ, ਜੇ ਤੇਰੀ ਮਿਹਰ ਹੋਵੇ, ਕਿਰਪਾ ਹੋਵੇ ਤੇ ਮੈਨੂੰ ਇੱਕ ਪੁੱਤਰ ਬਖਸ਼ ਦਿਓ। ਆਹ ਭੈਣ ਆ ਕੇ ਅਰਦਾਸਾਂ ਬੇਨਤੀਆਂ ਕਰਦੀ ਆ, ਬੜੇ ਪਿਆਰ ਤੇ ਸਤਿਕਾਰ ਨਾਲ ਸੁਣ ਕੇ ਕੀ ਕਰੀ ਆ। ਉਹ ਖਾਲੀ ਝੋਲੀ ਭਰ ਦੇ ਤੂੰ ਦੁਖੀਆਂ ਦੀ ਵਾਲੀ ਏ, ਹੱਥ ਜੋੜ ਕੇ ਅੰਬੇ ਮਾਂ ਮੈਂ ਖੜੀ ਸਵਾਲੀ ਏ।
ਉਹ ਹੱਥ ਜੋੜ ਕੇ ਅੰਬੇ ਮਾਂ ਮੈਂ ਖੜੀ ਸਵਾਲੀ ਏ।
ਉਹ ਵੱਡ ਵੱਡ ਖਾਂਦਾ ਵੇਲਾ,
ਵੱਡ ਵੱਡ ਖਾਂਦਾ ਵੇਲਾ,
ਹੋਏ ਭਾਲ ਦਾ ਲੜੀ ਏ।
ਮਿਹਰ ਕਰ ਦਿਓ ਕਰਮਾਂ ਵਾਲੀ ਤੇ, ਮਿਹਰ ਕਰ ਦਿਓ ਅੰਬੇ ਮਾਂ ਇਸ ਕਰਮਾਂ ਵਾਲੀ ਤੇ।
ਉਹ ਘਰ ਵਿੱਚ ਬਹੁਤ ਤੇਰਾ।
ਸਾਡੀ ਬੇਨਤੀ ਹੈ ਕਿ ਜੈ ਮਾਤਾ ਦੀ, ਇੱਕ ਵਾਰੀ ਪੰਡੋਰੀ ਧਾਮ ਦੇ ਆਣ ਕੇ ਦਰਸ਼ਨ ਕਰੋ। ਤੁਹਾਨੂੰ ਸਭ ਚੀਜ਼ਾਂ, ਦੁੱਧ ਪੁੱਤ, ਸਭ ਚੀਜ਼ਾਂ ਮਹਾਰਾਣੀ ਦਿੰਦੀ, ਕਿਸੇ ਨੂੰ ਰਾਜ ਨਹੀਂ ਮੋੜਦੀ ਤੇ ਆਸਾਂ ਮੁਰਾਦਾਂ ਪੂਰੀਆਂ ਕਰਦੀ। ਬੋਲ ਸੱਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਮਾਤਾ ਜੀ, ਜੈ ਮਾਤਾ ਦੀ। ਹਾਂ, ਮੇਲਾ ਚੱਲ ਰਿਹਾ ਮਹਾਮਾਈ ਦਾ, ਪੰਡੋਰੀ ਧਾਮ ਜੀ ਦਾ, ਚੇਤ ਦੇ ਮਹੀਨੇ ਦਾ। ਅੱਜ ਜੋਤਾਂ ਦੀ ਅਸ਼ਟਮੀ, ਅੱਜ ਮੇਲਾ ਚੱਲੇ ਨਾ, ਫਿਰ ਤੁਹਾਡੇ ਵਿਚਾਰ ਸੁਣਨੇ ਆ। ਦੱਸੋ ਕੀ ਹੈ ਤੁਹਾਨੂੰ?
ਅਸੀਂ ਕਹਿੰਦੇ ਹਾਂ ਵੀ ਕੋਈ ਆਮ ਸੇਵਾ ਨਾ ਦਬਕੇ, ਕਿਉਂਕਿ ਜੋ ਉਹਨੇ ਕੋ ਪੈਸਾ ਪਾਉਣਾ ਖੋਲ ਕੇ ਪਾਓ, ਠੀਕ ਹੈ ਨਾ?
ਇਹ ਮਾਤਾ ਜੀ 60-70 ਸਾਲ ਤੋਂ ਸੇਵਾ ਕਰ ਰਹੇ ਆ ਦਰਬਾਰ ਦੀ। ਸਾਨੂੰ ਤਾਂ ਤਕਰੀਬਨ 10 ਕੁ ਸਾਲ ਹੋਏ ਨੇ। ਜਿੱਦਾਂ ਅਸੀਂ